ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ
ਕਹਾਣੀ। ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਲਖਵਿੰਦਰ ਸਿੰਘ ਸੰਧੂ ਜੀ ਨੇ। ਕਹਾਣੀ ਦਾ ਨਾਮ ਆ ਫਲਾਈਓਵਰ। ਕਹਾਣੀ ਬਹੁਤ ਸੋਹਣੀ ਆ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣੇ। ਨੁਸਰਤ ਇੱਕ 27 ਸਾਲ ਦੀ ਕਸ਼ਮੀਰੀ ਕੁੜੀ ਆ। ਕਸ਼ਮੀਰ ਦੇ ਬਾਰਾਮੂਲਾ ਜ਼ਿਲ੍ਹੇ 'ਚ ਉਹ ਰਹਿੰਦੀ ਸੀ। ਜਦੋਂ ਉਹਦੀ 10 ਸਾਲ ਦੀ ਉਮਰ ਸੀ ਤੇ ਉਹਦੇ ਤਿੰਨ ਭੈਣ ਭਰਾ ਤੇ ਉਹਦੇ ਮੰਮੀ ਪਾਪਾ ਇੱਕ ਘਰ ਦੇ ਵਿੱਚ ਰਹਿੰਦੇ ਆ ਕਸ਼ਮੀਰ ਦੇ ਵਿੱਚ। ਇੱਕ ਰਾਤ ਨੂੰ ਉਹਨਾਂ ਦੇ ਘਰ ਬੰਦੂਕਧਾਰੀ ਕਾਫੀ ਬੰਦੇ ਆਉਂਦੇ ਆ। ਉਹ ਬੰਦੇ ਨੁਸਰਤ ਦੀ ਮੰਮੀ ਨੂੰ ਕਹਿੰਦੇ ਆ ਕਿ ਅਸੀਂ ਖਾਣਾ ਖਾਣਾ, ਤੁਸੀਂ ਖਾਣਾ ਬਣਾਓ। ਨੁਸਰਤ ਦੀ ਮੰਮੀ ਨੇ ਉਹਨਾਂ ਲਈ ਖਾਣਾ ਬਣਾਇਆ ਤੇ ਸਾਰਿਆਂ ਨੂੰ ਖਾਣਾ ਖਵਾਇਆ। ਨੁਸਰਤ ਦੇ ਮੰਮੀ ਪਾਪਾ ਨੇ, ਅੰਮੀ ਅੱਬੂ ਨੇ ਉਹਨਾਂ ਦੀਆਂ ਬੰਦੂਕਾਂ ਦੇ ਡਰ ਤੋਂ ਹੀ ਉਹਨਾਂ ਨੂੰ ਖਾਣਾ ਬਣਾ ਕੇ ਖਵਾਇਆ। ਜਦੋਂ ਉਹ ਖਾਣਾ ਖਾ ਰਹੇ ਸੀ ਤਾਂ ਕਸ਼ਮੀਰੀ ਪੁਲਿਸ ਨੇ ਨੁਸਰਤ ਦੇ ਘਰ ਤੇ ਹਮਲਾ ਕਰ ਦਿੱਤਾ। ਪੁਲਿਸ
ਨੁਸਰਤ ਦੇ ਘਰ ਤੇ ਕਸ਼ਮੀਰੀ ਪੁਲਿਸ ਨੇ ਹਮਲਾ ਕਰ ਦਿੱਤਾ, ਕਿਉਂਕਿ ਕਸ਼ਮੀਰੀ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਅੱਤਵਾਦੀਆਂ ਨੇ ਇਹਨਾਂ ਦੇ ਘਰੇ ਪਨਾਹ ਲਈ ਹੋਈ ਆ। ਪੁਲਿਸ ਨੇ ਗੋਲੀਬਾਰੀ ਸ਼ੁਰੂ ਕੀਤੀ। ਇਧਰੋਂ ਜਿਹੜੇ ਹਥਿਆਰਬੰਦ ਬੰਦੇ ਨੁਸਰਤ ਦੇ ਘਰ ਆਏ ਸੀ, ਉਹਨਾਂ ਨੇ ਵੀ ਗੋਲੀਬਾਰੀ ਸ਼ੁਰੂ ਕਰ ਦਿੱਤੀ। ਬਹੁਤ ਗੋਲੀਆਂ ਚੱਲੀਆਂ, ਕਾਫੀ ਪੁਲਿਸ ਦੇ ਬੰਦੇ ਮਾਰੇ ਗਏ ਤੇ ਨੁਸਰਤ ਦੀਆਂ ਅੱਖਾਂ ਦੇ ਸਾਹਮਣੇ ਨੁਸਰਤ ਦਾ ਸਾਰਾ ਪਰਿਵਾਰ ਮਾਰਿਆ ਗਿਆ, ਪਰ ਇਕੱਲੀ ਨੁਸਰਤ ਬਚ ਗਈ। ਉਸ ਤੋਂ ਬਾਅਦ ਨੁਸਰਤ ਨੂੰ ਉਹਦੇ ਚਾਚਾ ਚਾਚੀ ਲੈ ਜਾਂਦੇ ਆ। ਉਹ ਚਾਚਾ ਚਾਚੀ ਕੋਲ ਰਹਿੰਦੀ ਆ। ਉਹਦੀ ਚਾਚੀ ਉਹ ਤੇ ਬਹੁਤ ਜ਼ੁਲਮ ਕਰਦੀ ਆ, ਉਹਨੂੰ ਪੜ੍ਹਨ ਨਹੀਂ ਭੇਜਦੀ, ਘਰ ਦਾ ਸਾਰਾ ਕੰਮ ਕਰਵਾਉਂਦੀ ਆ। ਨੁਸਰਤ ਦੇ ਚਾਚੇ ਨੂੰ ਇਹ ਦੇਖ ਕੇ ਬੁਰਾ ਲੱਗਦਾ, ਪਰ ਉਹ ਆਪਣੀ ਭਤੀਜੀ ਨੂੰ ਕਿਤੇ ਹੋਰ ਵੀ ਭੇਜ ਨਹੀਂ ਸਕਦਾ ਸੀ। ਸਮਾਂ ਗੁਜ਼ਰਦਾ ਜਾਂਦਾ ਤੇ ਨੁਸਰਤ 27 ਸਾਲ ਦੀ ਹੋ ਜਾਂਦੀ ਆ। ਨੁਸਰਤ ਦੀ ਚਾਚੀ ਦਾ ਭਤੀਜਾ ਲਤੀਫ ਅਕਸਰ ਨੁਸਰਤ ਦੀ ਚਾਚੀ ਦੇ ਘਰ ਆਉਂਦਾ ਰਹਿੰਦਾ ਸੀ। ਜਦੋਂ ਉਹ ਨੁਸਰਤ ਨੂੰ ਸਾਰਾ ਦਿਨ ਕੰਮ ਕਰਦੀ ਨੂੰ ਵੇਖਦਾ ਸੀ ਤਾਂ ਉਹਨੂੰ ਬਹੁਤ ਤਰਸ ਆਉਂਦਾ ਸੀ। ਇੱਕ ਦਿਨ ਉਹਨੇ ਆਪਣੀ ਭੂਆ ਨੂੰ ਕਿਹਾ ਕਿ ਮੈਂ ਨੁਸਰਤ ਨਾਲ ਨਿਕਾਹ ਕਰਨਾ ਚਾਹੁੰਨਾ, ਤਾਂ ਉਹਦੀ ਭੂਆ ਮੰਨ ਜਾਂਦੀ ਆ, ਕਿਉਂਕਿ ਲਤੀਫ ਆਪਣੀ ਭੂਆ ਨੂੰ ਉਹਦੇ ਬਦਲੇ ਪੈਸੇ ਦੇਣ ਦੀ ਪੇਸ਼ਕਸ਼ ਕਰਦਾ। ਨੁਸਰਤ ਦੀ ਚਾਚੀ ਬਹੁਤ ਲਾਲਚੀ ਔਰਤ ਸੀ। ਉਹਨੂੰ ਐਂ ਸੀ ਵੀ ਜੇ ਮੈਂ ਇਹਦਾ ਨਿਕਾਹ ਕਰੂੰਗੀ, ਖਰਚ ਕਰਨਾ ਪਊ, ਵੀ ਚੱਲ ਹੁਣ ਮੈਨੂੰ ਪੈਸੇ ਮਿਲਦੇ ਆ। ਇਸ ਲਈ ਉਹ ਬਿਨਾਂ ਝਿਜਕਦੇ ਲਤੀਫ ਨਾਲ ਇਹਦਾ ਨੁਸਰਤ ਦਾ ਨਿਕਾਹ ਕਰ ਦਿੰਦੀ ਆ। ਲਤੀਫ ਨੁਸਰਤ ਨੂੰ ਇੱਕ ਗੰਦੀ ਜਿਹੀ ਬਸਤੀ ਦੇ ਵਿੱਚ ਇੱਕ ਛੋਟੇ ਜਿਹੇ ਕਮਰੇ 'ਚ ਲੈ ਕੇ ਆਉਂਦਾ। ਉਸ ਕਮਰੇ ਦੇ ਵਿੱਚ ਲਤੀਫ ਰਹਿ ਰਿਹਾ ਹੁੰਦਾ। ਉਹ ਕਮਰੇ ਦੀ ਹਾਲਤ ਇੰਨੀ ਤਰਸਯੋਗ ਹੁੰਦੀ ਆ ਕਿ ਇੱਕ ਵਾਰ ਤਾਂ ਵੇਖ ਕੇ ਨੁਸਰਤ ਆ ਜਿਹੜੀ, ਉਹਨੂੰ ਕਿੰਨਾ ਬੁਰਾ ਲੱਗਦਾ, ਕਿਉਂਕਿ ਉਸ ਕਮਰੇ ਦੇ ਇੱਕ ਕੋਨੇ 'ਚ ਛੋਟਾ ਜਿਹਾ ਮੇਜ਼ ਰੱਖਿਆ ਹੋਇਆ ਸੀ। ਉੱਥੇ ਖੜ੍ਹ ਕੇ ਹੀ ਲਤੀਫ ਆਪਣਾ ਖਾਣਾ ਤਿਆਰ ਕਰਦਾ ਸੀ। ਕੋਈ ਪਾਣੀ ਦਾ ਪ੍ਰਬੰਧ ਨਹੀਂ ਘਰੇ ਸੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ ਤੇ ਨਹਾਉਣ ਲਈ ਕੋਈ ਬਾਥਰੂਮ ਨਹੀਂ ਸੀ।
ਉਸ ਬਸਤੀ ਦੀਆਂ ਔਰਤਾਂ ਬਾਹਰ ਕਿਤੇ ਖੁੱਲ੍ਹੀ ਜਗ੍ਹਾ ਤੇ ਨਹਾ ਕੇ ਆਉਂਦੀਆਂ ਸੀ। ਕੱਪੜਿਆਂ ਸਣੇ ਉਹਨਾਂ ਨੂੰ ਨਹਾਉਣਾ ਪੈਂਦਾ ਸੀ, ਕਿਉਂਕਿ ਉੱਥੇ ਕੋਈ ਪਰਦਾ ਹੈ ਨਹੀਂ ਸੀ ਤੇ ਬੰਦੇ ਵੀ ਉੱਥੇ ਹੀ ਕੋਈ ਇੱਕ ਤਰ੍ਹਾਂ ਦਾ ਕੋਈ ਬਣਿਆ ਹੋਇਆ ਸੀ, ਪਾਣੀ ਦਾ ਪ੍ਰਬੰਧ ਸੀ, ਉੱਥੇ ਹੀ ਨਹਾਉਂਦੇ ਸੀਗੇ। ਨੁਸਰਤ ਨੂੰ ਹੋਰ ਸਾਰੀਆਂ ਗੱਲਾਂ ਤੇ ਤਾਂ ਕੋਈ ਇੰਨੀ ਔਖਿਆਈ ਨਹੀਂ ਆਈ, ਪਰ ਉਹਨੂੰ ਨਹਾਉਣ ਦੇ ਵਿੱਚ ਬੜੀ ਤਕਲੀਫ ਆਉਂਦੀ ਸੀ, ਕਿਉਂਕਿ ਉਹਨੇ ਬੁਰਕਾ ਪਹਿਨਿਆ ਹੁੰਦਾ ਸੀ ਤੇ ਬੁਰਕਾ ਪਹਿਨ ਕੇ ਨਹਾਉਣਾ ਉਹਦੇ ਨਾਲ ਔਖਾ ਲੱਗਦਾ ਸੀ। ਪਰ ਹੌਲੀ-ਹੌਲੀ ਨੁਸਰਤ ਨੂੰ ਇਸ ਗੱਲ ਦੀ ਆਦਤ ਪੈ ਗਈ। ਨੁਸਰਤ ਆਪਣੀ ਚਾਚੀ ਦੇ ਜ਼ੁਲਮ ਤੋਂ ਨਿਕਲੀ ਸੀ, ਕਦੇ ਵੀ ਉਹ ਗੇਟ ਨਹੀਂ ਸੀ ਟੱਪੀ ਘਰ ਦਾ, ਇਸ ਲਈ ਉਹਨੂੰ ਇਹ ਜਿਹੜੀ ਜਗ੍ਹਾ ਸੀ ਇਹ ਵੀ ਸਵਰਗ ਤੋਂ ਘੱਟ ਨਹੀਂ ਲੱਗਦੀ ਸੀ। ਉਸ ਬਸਤੀ ਦੇ ਮਰਦ ਅਤੇ ਔਰਤਾਂ ਇੱਕ ਸਾਈਡ ਤੇ ਕੁਛ ਬਣਿਆ ਹੋਇਆ ਸੀ ਤਲਾਅ ਟਾਈਪ, ਉੱਥੇ ਨਹਾ ਕੇ ਆਉਂਦੇ ਸੀ। ਔਰਤਾਂ ਨੂੰ ਕੱਪੜਿਆਂ ਸਮੇਤ ਹੀ ਨਹਾਉਣਾ ਪੈਂਦਾ ਸੀ, ਕਿਉਂਕਿ ਉੱਥੇ ਵੀ ਕੋਈ ਪਰਦਾ ਹੈ ਨਹੀਂ ਸੀ। ਬਾਕੀ ਚੀਜ਼ਾਂ ਤਾਂ ਨੁਸਰਤ ਨੂੰ ਆਦਤ ਪੈ ਗਈ ਸੀ, ਪਰ ਉਹਨੂੰ ਨਹਾਉਣ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਸੀ, ਕਿਉਂਕਿ ਨੁਸਰਤ ਬੁਰਕਾ ਪਹਿਨਦੀ ਸੀ ਤੇ ਬੁਰਕਾ ਪਹਿਨ ਕੇ ਨਹਾਉਣ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਸੀ। ਪਰ ਹੌਲੀ-ਹੌਲੀ ਉਹ ਇਹਦੀ ਵੀ ਆਦੀ ਹੋ ਗਈ ਸੀ। ਜਿਸ ਤਰ੍ਹਾਂ ਨੁਸਰਤ ਆਪਣੀ ਚਾਚੀ ਦੇ ਘਰ ਦੇ ਵਿੱਚ ਕੈਦ ਰਹੀ ਸੀ,
ਇੱਥੇ ਆ ਕੇ ਇਹ ਜਗ੍ਹਾ ਸਵਰਗ ਹੀ ਲੱਗਦੀ ਸੀ। ਕੋਈ ਇਨਸਾਨ ਜਦੋਂ ਕਿਸੇ ਮੁਸੀਬਤ ਦੇ ਵਿੱਚੋਂ ਨਿਕਲ ਕੇ ਆਇਆ ਹੋਵੇ, ਅੱਗੇ ਜਾ ਕੇ ਭਾਵੇਂ ਉਹਨੂੰ ਮੁਸੀਬਤਾਂ ਹੀ ਮਿਲਣ, ਪਰ ਫਿਰ ਵੀ ਉਹ ਉਸ ਮੁਸੀਬਤ ਤੋਂ ਖਹਿੜਾ ਛੁਡਾ ਕੇ ਆਪਣੇ ਆਪ ਨੂੰ ਸਵਰਗ 'ਚ ਹੀ ਮਹਿਸੂਸ ਕਰਦਾ। ਹੁਣ ਨੁਸਰਤ ਤੇ ਲਤੀਫ ਦੀ ਜ਼ਿੰਦਗੀ ਹੈ ਜਿਹੜੀ ਥੋੜ੍ਹੀ ਲੀਹ ਤੇ ਚੜ੍ਹ ਗਈ ਸੀ, ਕਿਉਂਕਿ ਲਤੀਫ ਨੇ ਨੁਸਰਤ ਨੂੰ ਆਪਣੀ ਕਲੋਨੀ ਦੇ ਵਿੱਚ ਕਈ ਘਰਾਂ ਦੇ ਵਿੱਚ ਸਫਾਈ ਦੇ ਕੰਮ ਤੇ ਲਗਵਾ ਦਿੱਤਾ ਸੀ। ਲਤੀਫ ਤੇ ਨੁਸਰਤ ਇਕੱਠੇ ਸਾਈਕਲ ਤੇ ਕੰਮ ਕਰਨ ਜਾਂਦੇ। ਜਦੋਂ ਉਹ ਆਪਣੀ ਬਸਤੀ ਚੋਂ ਜਾਂਦੇ ਸੀ ਤਾਂ ਜਿਹੜੀ ਕਲੋਨੀ ਦੇ ਵਿੱਚ ਕੰਮ ਜਾਂਦੇ ਸੀਗੇ, ਉੱਥੋਂ ਰਸਤੇ ਦੇ ਵਿੱਚ ਇੱਕ ਫਲਾਈਓਵਰ ਪੈਂਦਾ ਸੀ। ਨੁਸਰਤ ਤੇ ਲਤੀਫ ਜਦੋਂ ਸਾਈਕਲ ਤੇ ਜਾਂਦੇ ਤਾਂ ਉਹ ਫਲਾਈਓਵਰ ਕੋਲ ਜਾ ਕੇ ਲਤੀਫ ਨੁਸਰਤ ਨੂੰ ਕਹਿ ਦਿੰਦਾ ਕਿ ਨੁਸਰਤ, ਹੁਣ ਤੂੰ ਸਾਈਕਲ ਤੋਂ
ਵੀ ਹੁਣ ਆਪਾਂ ਨੂੰ ਇਹ ਸਾਈਕਲ ਇੱਥੋਂ ਰੋੜ੍ਹ ਕੇ ਲਿਜਾਣਾ ਪਊਗਾ। ਨੁਸਰਤ
ਲੱਗ ਜਾਂਦੀ, ਕਹਿੰਦੀ ਲਤੀਫ ਵੀ ਥੋੜ੍ਹਾ ਜਿਹਾ ਮਤਲਬ ਜ਼ੋਰ ਦੀ ਪੈਡਲ ਮਾਰ ਕੇ ਆਪਾਂ ਇਸ ਫਲਾਈਓਵਰ ਤੇ ਚੜ੍ਹ ਸਕਦੇ ਹਾਂ ਸਾਈਕਲ ਤੇ, ਚਲ ਮੈਂ ਉਤਰ ਜਾਂਦੀ ਹਾਂ ਪਰ ਤੁਸੀਂ ਟਰਾਈ ਕਰਿਆ ਕਰੋ। ਤਾਂ ਲਤੀਫ ਉਹਨੂੰ ਕਹਿ ਦਿੰਦਾ ਵੀ ਨਹੀਂ, ਇਹ ਫਲਾਈਓਵਰ ਆਪਾਂ ਨਹੀਂ ਪਾਰ ਕਰ ਸਕਦੇ, ਵੀ ਉਤਰ ਕੇ ਹੀ ਆਪਾਂ ਜਾਵਾਂਗੇ। ਚਲੋ ਨੁਸਰਤ ਤੇ ਲਤੀਫ ਦੋਨੋਂ ਤੁਰੇ ਜਾਂਦੇ, ਨਾਲ ਸਾਈਕਲ ਰੋੜ੍ਹੀ ਜਾਂਦੇ ਤੇ ਉਹ ਫਲਾਈਓਵਰ ਪਾਰ ਕਰ ਲੈਂਦੇ। ਹੁਣ ਉਸ ਕਲੋਨੀ ਦੇ ਵਿੱਚ ਨੁਸਰਤ ਦਾ ਕੰਮ ਵੇਖ ਕੇ ਇੱਕ ਪਰਿਵਾਰ ਨੂੰ ਉਹਦਾ ਕੰਮ ਤੇ ਇਮਾਨਦਾਰੀ ਜਿਹੜੀ ਉਹ ਬਹੁਤ ਚੰਗੀ ਲੱਗਦੀ ਆ, ਤੇ ਉਹ ਪਰਿਵਾਰ ਸਾਰੇ ਦਿਨ ਲਈ ਨੁਸਰਤ ਨੂੰ ਕੰਮ ਤੇ ਰੱਖ ਲੈਂਦਾ। ਘਰ ਦੇ ਵਿੱਚ ਜਿੰਨੇ ਵੀ ਕੰਮ ਸੀ ਬੱਚੇ ਸਾਂਭਣ ਦੇ ਜਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਵੀ ਕੰਮ ਕਰਨਾ ਸੀ, ਨੁਸਰਤ ਉਸ ਘਰ ਦੇ ਵਿੱਚ ਹੀ ਕੰਮ ਕਰਦੀ ਸੀ। ਉਹ ਉਹਨਾਂ ਨੂੰ ਉਹ ਘਰ ਵਾਲੇ ਨੁਸਰਤ ਨੂੰ ਤਨਖਾਹ ਦਿੰਦੇ ਸੀ ਪੱਕੀ, ਤੇ ਨੁਸਰਤ ਨੇ ਬਾਕੀ ਘਰਾਂ ਦਾ ਕੰਮ ਛੱਡ ਕੇ ਸਿਰਫ ਇੱਕ ਘਰ ਦਾ ਕੰਮ ਸਾਂਭ ਲਿਆ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬਹੁਤ ਸੋਹਣੀ ਲੰਘਣ ਲੱਗੀ, ਕਿਉਂਕਿ ਦੋਨੋਂ ਵਧੀਆ ਕਮਾਉਣ ਲੱਗ ਗਏ ਸੀ।
ਜਿਹੜੇ ਘਰ ਦੇ ਵਿੱਚ ਨੁਸਰਤ ਕੰਮ ਕਰਦੀ ਸੀ, ਉਹਨਾਂ ਘਰ ਵਾਲਿਆਂ ਨੇ ਨਾ ਇੱਕ ਸਕੂਟਰ ਵੇਚਣਾ ਸੀ। ਸਕੂਟਰ ਠੀਕ ਸੀ, ਉਹਨਾਂ ਨੇ ਵਿਕਾਊ ਕੀਤਾ ਹੋਇਆ ਸੀ। ਨੁਸਰਤ ਨੇ ਉਸ ਸਕੂਟਰ ਦਾ ਸੌਦਾ ਕਰ ਲਿਆ ਤੇ ਉਸ ਘਰ ਦੇ ਮਾਲਕਾਂ ਨੂੰ ਕਹਿੰਦੀ ਵੀ ਕੁਛ ਪੈਸੇ ਤੁਸੀਂ ਤਨਖਾਹ ਚੋਂ ਕੱਟ ਲਿਓ, ਕੁਛ ਅਸੀਂ ਹੁਣ ਦੇ ਦਿਆਂਗੇ, ਕੁਛ ਵੀ ਕਿਸ਼ਤਾਂ 'ਚ ਦੇਈ ਚੱਲਾਂਗੇ। ਚਲੋ, ਉਹਨਾਂ ਘਰਦਿਆਂ ਨੇ ਜਵਾਬ ਨਾ ਦਿੱਤਾ ਤੇ ਉਹਨਾਂ ਨੇ ਉਹ ਸਕੂਟਰ ਆ ਜਿਹੜਾ ਨੁਸਰਤ ਨੂੰ ਦੇਤਾ। ਸ਼ਾਮ ਨੂੰ ਜਦੋਂ ਲਤੀਫ ਆਇਆ ਤਾਂ ਨੁਸਰਤ ਲਤੀਫ ਨੂੰ ਕਹਿੰਦੀ ਆ ਕਿ ਹੁਣ ਆਪਾਂ ਸਾਈਕਲ ਤੇ ਨਹੀਂ, ਸਕੂਟਰ ਤੇ ਆਇਆ ਜਾਇਆ ਕਰਾਂਗੇ। ਲਤੀਫ ਉਹਨੂੰ ਪੁੱਛਦਾ, ਕੀ ਮਤਲਬ? ਤਾਂ ਨੁਸਰਤ ਕਹਿੰਦੀ ਆ ਕਿ ਇਹ ਸਕੂਟਰ ਆਪਾਂ ਖਰੀਦ ਲਿਆ। ਚਲੋ, ਲਤੀਫ ਸਕੂਟਰ ਚਲਾਉਂਦਾ ਤੇ ਨੁਸਰਤ ਆ ਜਿਹੜੀ ਉਹ ਸਕੂਟਰ ਦੇ ਪਿੱਛੇ ਬਹਿੰਦੀ ਆ, ਆਪਣੀ ਬਸਤੀ 'ਚ ਪਹੁੰਚ ਜਾਂਦੇ ਆ। ਬਹੁਤ ਖੁਸ਼ ਸੀ ਉਹ, ਕਿਉਂਕਿ ਉਹ ਅੱਜ ਸਕੂਟਰ ਤੇ ਆਏ ਸੀ। ਉਹ ਵੇਖਦੇ ਆ ਹਨਾ, ਇੰਨੇ ਵੱਡੇ ਮਹਾਨਗਰ ਦੇ ਵਿੱਚ ਲੋਕ ਆਪਣੀ ਸਟ੍ਰੈਸ ਭਰੀ ਜ਼ਿੰਦਗੀ ਤੋਂ ਥੋੜ੍ਹਾ ਸਟ੍ਰੈਸ ਫਰੀ ਹੋਣ ਲਈ ਪਾਰਕਾਂ 'ਚ ਜਾਂਦੇ ਆ, ਕੋਈ ਕਿਤੇ ਘੁੰਮਣ ਫਿਰਨ ਜਾਂਦਾ, ਕੋਈ ਕਿਤੇ। ਉਹਨਾਂ ਦਾ ਵੀ ਜੀਅ ਕਰਦਾ ਸੀ ਵੀ ਅਸੀਂ ਵੀ ਕਿਤੇ ਜਾਈਏ। ਤੇ ਜਿੱਦਣ ਉਹਨਾਂ ਨੂੰ ਕੰਮ ਘੱਟ ਹੁੰਦਾ, ਲਤੀਫ ਨੁਸਰਤ ਨੂੰ ਸਕੂਟਰ ਤੇ ਬਿਠਾ ਕੇ ਉਸ ਮਹਾਨਗਰ ਦੀਆਂ ਵੱਡੀਆਂ ਵੱਡੀਆਂ ਸੜਕਾਂ ਤੇ ਪਾਰਕਾਂ ਦੇ ਵਿੱਚ ਦੀ ਜਾਂਦੇ, ਉਹ ਵਧੀਆ ਸੈਰ ਕਰਦੇ। ਤੇ ਜਦੋਂ
ਸਕੂਟਰ ਲੈ ਕੇ ਕਿਸੇ ਸੁੰਨਸਾਨ ਰਸਤੇ ਵਿੱਚ ਦੀ ਜਾਂਦੇ ਤਾਂ ਨੁਸਰਤ ਤੇ ਲਤੀਫ ਕਸ਼ਮੀਰੀ ਗਾਣੇ ਗਾਉਂਦੇ, ਉੱਚੀ ਉੱਚੀ ਬੋਲਦੇ, ਬੜਾ ਹੀ ਮਤਲਬ ਇੰਜੋਏ ਕਰਦੇ ਜਾਂਦੇ। ਤੇ ਨੁਸਰਤ ਨੂੰ ਇਹ ਲੱਗਦਾ ਵੀ ਉਹ ਕਿਸੇ ਸਵਰਗ ਤੋਂ ਆ ਰਹੇ ਆ, ਜਿਵੇਂ ਮਤਲਬ ਸਵਰਗ ਦੇ ਵਿੱਚ ਰਹਿ ਰਹੇ ਆ। ਕਿਉਂਕਿ ਜੇ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਆ, ਵਧੀਆ ਘੁੰਮਦਾ ਫਿਰਦਾ, ਤਾਂ ਉਹਨੂੰ ਇਹ ਲੱਗਦਾ ਹੁੰਦਾ ਵੀ ਮੇਰੇ ਵਰਗੀ ਜ਼ਿੰਦਗੀ ਕਿਸੇ ਦੀ ਨਹੀਂ। ਉਹਨਾਂ ਦੋਨਾਂ ਦਾ ਆਪਸੀ ਪਿਆਰ ਤੇ ਵਧੀਆ ਐਡਜਸਟਮੈਂਟ ਆ ਜਿਹੜੀ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਵੀ ਖੁਸ਼ਹਾਲ ਕਰ ਦਿੰਦੀ ਆ। ਇਸੇ ਤਰ੍ਹਾਂ ਉਹ ਕੰਮ ਤੇ ਜਾਂਦੇ ਰਹਿੰਦੇ ਆ ਤੇ ਇੱਕ ਦਿਨ ਉਸ ਕਲੋਨੀ ਦੇ ਵਿੱਚ ਕੋਈ ਲਤੀਫ ਨੂੰ ਉਹਦਾ
ਮਿਲਦਾ ਤੇ ਉਹਨੂੰ ਕਹਿੰਦਾ ਕਿ ਜੇ ਤੂੰ ਹੋਰ ਵੀ ਵੱਧ ਕਮਾਉਣਾ ਚਾਹੁੰਦਾ ਤਾਂ ਦੁਬਈ ਭੇਜ ਦੂੰ ਮੈਂ ਤੈਨੂੰ। ਤਾਂ ਲਤੀਫ ਖੁਸ਼ ਹੋ ਜਾਂਦਾ, ਉਹ ਕਹਿੰਦਾ ਵੀ ਹਾਂ, ਮੈਂ ਹੋਰ ਕਮਾਉਣਾ ਚਾਹੁੰਦਾ। ਪਰ ਉਹਦਾ ਦੋਸਤ ਕਹਿੰਦਾ ਵੀ ਇੱਕ ਦਿੱਕਤ ਆ ਵੀ ਤੈਨੂੰ ਇਕੱਲੇ ਨੂੰ ਜਾਣਾ ਪਊਗਾ, ਵੀ ਤੂੰ ਆਪਣੀ ਵਾਈਫ ਨੂੰ ਨਹੀਂ ਲਿਜਾ ਸਕਦਾ। ਤਾਂ ਲਤੀਫ ਆ ਕਹਿੰਦਾ ਵੀ ਮੈਂ ਨੁਸਰਤ ਨੂੰ ਕਿਵੇਂ ਛੱਡਾਂ, ਵੀ ਉਹ ਤਾਂ ਇਕੱਲੀ ਹੈਗੀ। ਉਹ ਕਹਿੰਦਾ ਵੀ ਦੇਖ, ਜੇ ਤਾਂ ਤੈਨੂੰ ਸੋਹਣੀ ਜ਼ਿੰਦਗੀ ਚਾਹੀਦੀ ਆ, ਫਿਰ ਤਾਂ ਤੈਨੂੰ ਇਕੱਲੇ ਨੂੰ ਜਾਣਾ ਪਊਗਾ। ਤੇ ਉਹ ਕਹਿੰਦਾ ਮੈਂ ਨੁਸਰਤ ਨੂੰ ਪੁੱਛ ਲੂੰ। ਉਹ ਕਹਿੰਦਾ ਵੀ ਜੇ ਤੂੰ ਨੁਸਰਤ ਭਾਬੀ ਨੂੰ ਪੁੱਛੇਗਾ ਤਾਂ ਉਹਨੇ ਕਦੇ ਤੈਨੂੰ ਨਹੀਂ ਕਹਿਣਾ ਵੀ ਤੂੰ ਚੱਲਿਆ ਜਾ, ਵੀ ਤੂੰ ਉਹਨੂੰ ਦੱਸ ਕੇ ਨਾ ਜਾਈਂ। ਲਤੀਫ ਆ ਜਿਹੜਾ ਸੋਚਦਾ ਵੀ ਹਾਂ, ਮੈਂ ਬਿਨਾਂ ਦੱਸੇ ਚਲਿਆ ਜਾਊਂਗਾ। ਚਲੋ, ਸ਼ਾਮ ਨੂੰ ਉਹ ਘਰ ਆਉਂਦੇ ਆ, ਨੁਸਰਤ ਖਾਣਾ ਤਿਆਰ ਕਰਦੀ ਆ। ਲਤੀਫ ਆ ਜਿਹੜਾ ਉਹ ਸੋਚਦਾ ਵੀ ਹੁਣ ਮੈਂ ਇਹਨੂੰ ਦੱਸਾਂ ਜਾਂ ਨਾ ਦੱਸਾਂ। ਚਲੋ, ਇੱਦਾਂ ਪੈਂਦੇ ਆ ਜਦੋਂ ਉਹ ਨੁਸਰਤ ਸੌਂ ਜਾਂਦੀ ਆ ਤੇ ਸੁਬਾਹ ਜਦੋਂ ਨੁਸਰਤ ਉੱਠਦੀ ਆ, ਉਹ ਵੇਖਦੀ ਆ ਵੀ ਲਤੀਫ ਆ ਬੈੱਡ ਤੇ ਨਹੀਂ ਹੁੰਦਾ। ਉਹ ਆਸੇ-ਪਾਸੇ ਵੇਖਦੀ ਆ, ਸਾਈਕਲ ਘਰੇ ਖੜ੍ਹਾ ਹੁੰਦਾ ਪਰ ਲਤੀਫ ਨਹੀਂ ਹੁੰਦਾ, ਸਕੂਟਰ ਵੀ ਘਰੇ ਖੜ੍ਹਾ ਹੁੰਦਾ। ਤੇ ਉਹ ਵੇਖਦੀ ਆ ਵੀ ਲਤੀਫ ਦੇ ਜੋੜੇ ਜੁੱਤੀਆਂ ਵੀ ਉਹਨੂੰ ਦਿਸ ਨਹੀਂ ਰਹੇ ਹੁੰਦੇ। ਅਲਮਾਰੀ ਖੋਲ੍ਹਦੀ ਆ ਤਾਂ ਉਹਦੇ ਕੱਪੜੇ ਵੀ ਨਹੀਂ ਹੁੰਦੇ। ਉਹ ਸੋਚਦੀ ਆ ਵੀ ਕੱਪੜੇ ਲੈ ਕੇ ਲਤੀਫ ਕਿੱਥੇ ਚਲਾ ਗਿਆ। ਫਿਰ ਉਹਨੂੰ ਲੱਗਦਾ ਵੀ ਸ਼ਾਇਦ ਉਹ ਨਾ ਮਤਲਬ ਕੱਪੜੇ ਧੋਣ ਧੂਣ ਨੂੰ ਨਾ ਦੇਣ ਗਿਆ ਹੋਵੇ ਤੇ ਵੀ ਹੋ ਸਕਦਾ ਨਹਾ ਕੇ ਉਹ ਜਲਦੀ ਚਲਾ ਗਿਆ ਹੋਵੇ। ਉਹ ਫਟਾਫਟ ਖਾਣਾ ਬਣਾਉਂਦੀ ਆ ਤੇ ਜਦੋਂ ਉਹ ਵੇਖਦੀ ਆ ਸਾਈਕਲ ਕੋਲ ਜਾ ਕੇ, ਹਨਾ, ਸਾਈਕਲ ਤੇ ਇੱਕ ਪਰਚੀ ਪਈ ਹੁੰਦੀ ਆ। ਉਹ ਪਰਚੀ ਚੁੱਕ ਲੈਂਦੀ ਆ, ਉਹਨੂੰ ਪੜ੍ਹਨੀ ਨਹੀਂ ਆਉਂਦੀ ਹੁੰਦੀ ਤੇ ਉਹ ਖਾਣਾ ਪੈਕ ਕਰਕੇ ਤੇ ਪਰਚੀ ਚੁੱਕ ਕੇ ਫਟਾਫਟ ਸਾਈਕਲ ਚੁੱਕ ਕੇ ਆਉਂਦੀ ਆ ਉਹ ਤੇ ਫਲਾਈਓਵਰ ਤੋਂ ਉਤਰ ਕੇ ਉਹ ਸਾਈਕਲ ਘੜੀਸਦੀ ਆ ਤੇ ਆਪਣੀ ਕਲੋਨੀ ਦੇ ਵਿੱਚ ਪਹੁੰਚ ਜਾਂਦੀ ਆ। ਕਲੋਨੀ 'ਚ ਜਾ ਕੇ ਉਹ ਆਪਣੇ ਘਰ ਦੀ ਮਾਲਕਣ ਨੂੰ ਉਹ ਪਰਚੀ ਵਿਖਾਉਂਦੀ ਆ ਤੇ ਉਹਦੀ ਮਾਲਕਣ ਪਰਚੀ ਪੜ੍ਹ ਕੇ ਉਹਨੂੰ ਦੱਸਦੀ ਆ। ਉੱਤੇ ਪਰਚੀ ਤੇ ਲਿਖਿਆ ਸੀ, "ਨੁਸਰਤ, ਸੌਰੀ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਛੱਡ ਕੇ ਚੱਲਿਆ ਹਾਂ, ਮੈਂ ਦੁਬਈ ਚੱਲਿਆ ਹਾਂ।" ਇਹ ਸੁਣ ਕੇ ਨੁਸਰਤ ਆ ਜਿਹੜੀ ਰੋਣ ਲੱਗ ਜਾਂਦੀ ਆ। ਉਹਦੀ ਮਾਲਕਣ ਉਹਨੂੰ ਹੌਸਲਾ ਦਿੰਦੀ ਆ ਕਿ ਕੋਈ ਗੱਲ ਨਹੀਂ, ਆ ਜਾਊਗਾ, ਤੈਨੂੰ ਫੋਨ ਕਰ ਲੂਗਾ, ਵੀ ਤੇਰੇ ਬਿਨਾਂ ਉਹ ਕਿਵੇਂ ਰਹਿ ਸਕਦਾ, ਤੂੰ ਉਦਾਸ ਨਾ ਹੋ। ਨੁਸਰਤ ਸਾਰਾ ਦਿਨ ਬੜਾ ਔਖਾ ਕੱਢਦੀ ਆ। ਉਹ ਕਈ ਵਾਰ ਲਤੀਫ ਨੂੰ ਫੋਨ ਲਾਉਂਦੀ ਆ, ਪਰ ਉਹਦਾ ਫੋਨ ਨਹੀਂ ਲੱਗਦਾ ਤੇ ਉਹ ਆਪਣੀ ਮਾਲਕਣ ਨੂੰ ਕਹਿੰਦੀ ਆ ਵੀ ਮੈਂ ਆਪਣੇ ਪਤੀ ਨੂੰ, ਸ਼ੌਹਰ ਨੂੰ ਲੱਭਣਾ ਚਾਹੁੰਦੀ ਆ। ਤਾਂ ਉਹਦੀ ਮਾਲਕਣ ਕਹਿੰਦੀ ਵੀ ਤੂੰ ਕਿੱਥੋਂ ਲੱਭੇਂਗੀ? ਲੱਭਣ ਨੂੰ ਕਿਹੜਾ ਉਹ ਗਵਾਚਿਆ ਗਾ ਵੀ ਉਹ ਤੈਨੂੰ ਪਰਚੀ ਲਿਖ ਕੇ ਦੇ ਗਿਆ, ਵੀ ਤੂੰ ਕੋਈ ਗੱਲ ਨਹੀਂ, ਵੇਟ ਕਰ, ਉਹਦਾ ਫੋਨ ਜ਼ਰੂਰ ਆਊਗਾ। ਇਸੇ ਤਰ੍ਹਾਂ ਕਰਦੇ ਕਰਦੇ ਇੱਕ ਹਫ਼ਤਾ ਨਿਕਲ ਜਾਂਦਾ, ਪਰ ਲਤੀਫ ਦਾ ਨੁਸਰਤ ਨੂੰ ਕੋਈ ਫੋਨ ਨਹੀਂ ਆਉਂਦਾ। ਨੁਸਰਤ ਆ ਜਿਹੜੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਰੁਕਦੀ ਨਹੀਂ, ਚੱਲਦੀ ਰਹਿੰਦੀ ਆ। ਉਹ ਸੁਬਾਹ ਸਾਈਕਲ ਤੇ ਜਾਂਦੀ ਆ, ਸ਼ਾਮ ਨੂੰ ਵਾਪਸ ਆਉਂਦੀ ਆ। ਨੁਸਰਤ ਹੁਣ ਸਾਈਕਲ ਰੋੜ੍ਹ ਕੇ ਲਿਜਾਣ ਦੀ ਬਜਾਏ ਸਾਈਕਲ ਤੇ ਚੜ੍ਹ ਕੇ ਫਲਾਈਓਵਰ ਪਾਰ ਕਰਨ ਦੀ ਕੋਸ਼ਿਸ਼ ਕਰਦੀ ਆ। ਇੱਕ ਦੋ ਦਿਨ ਉਹਨੂੰ ਦਿੱਕਤ ਆਉਂਦੀ ਆ, ਇੱਕ ਦਿਨ ਉਹ ਡਿੱਗਦੀ ਆ, ਦੂਜੇ ਦਿਨ ਫੇਰ ਉਹ ਟਰਾਈ ਕਰਦੀ ਆ, ਤੀਜੇ ਦਿਨ ਫੇਰ, ਚੌਥੇ ਦਿਨ ਜਾ ਕੇ ਉਹ ਫਲਾਈਓਵਰ ਸਾਈਕਲ ਤੇ ਚੜ੍ਹ ਕੇ ਪਾਰ ਕਰਨ ਦੇ ਵਿੱਚ ਸਫਲ ਹੋ ਜਾਂਦੀ ਆ। ਉਸ ਦਿਨ ਉਹ ਕਸ਼ਮੀਰੀ ਗਾਣਾ ਗਾਉਂਦੀ ਕਲੋਨੀ ਦੇ ਵਿੱਚ ਆਉਂਦੀ ਆ ਸਾਈਕਲ ਤੇ। ਸਾਈਕਲ ਖੜ੍ਹਾ ਕੇ ਜਦੋਂ ਉਹ ਆਪਣੇ ਮਾਲਕਣ ਦੇ ਘਰ ਦੇ ਅੰਦਰ ਜਾਂਦੀ ਆ, ਹਨਾ, ਜਿੱਥੇ ਉਹ ਕੰਮ ਕਰਦੀ ਸੀ, ਤਾਂ ਉਹਦੀ ਮਾਲਕਣ ਉਹਨੂੰ ਖੁਸ਼ ਵੇਖ ਕੇ ਕਹਿੰਦੀ ਆ ਕਿ ਨੁਸਰਤ, ਅੱਜ ਤੂੰ ਬੜੀ ਖੁਸ਼ ਆ, ਕੀ ਤੇਰਾ ਲਤੀਫ ਵਾਪਸ ਆ ਗਿਆ? ਉਹ ਕਹਿੰਦੀ, ਮਾਲਕਣ, ਮੇਰੇ ਕੋਲੇ ਲਤੀਫ ਦਾ ਨਾਮ ਨਾ ਲਓ। ਉਹ ਕਹਿੰਦੀ, ਕਿਉਂ? ਉਹ ਤੇਰਾ ਸ਼ੌਹਰ ਆ। ਕਹਿੰਦੀ, ਜੇ ਉਹ ਮੇਰਾ ਸ਼ੌਹਰ ਹੁੰਦਾ, ਮੈਨੂੰ ਇਸ ਤਰ੍ਹਾਂ ਕੱਲੀ ਨੂੰ ਇੰਨੇ ਵੱਡੇ ਮਹਾਨਗਰ ਦੇ ਵਿੱਚ ਛੱਡ ਕੇ ਨਾ ਜਾਂਦਾ। ਮੈਂ ਤਾਂ ਅੱਜ ਕਿਸੇ ਹੋਰ ਗੱਲ ਤੋਂ ਖੁਸ਼ ਹਾਂ। ਉਹ ਕਹਿੰਦੀ, ਚੱਲ ਫਿਰ ਮੈਨੂੰ ਵੀ ਦੱਸ ਦੇ ਆਪਣੀ ਖੁਸ਼ੀ। ਤਾਂ ਨੁਸਰਤ ਕਹਿੰਦੀ ਆ ਕਿ ਉਹ ਫਲਾਈਓਵਰ ਅੱਜ ਮੈਂ ਸਾਈਕਲ ਤੇ ਚੜ੍ਹ ਕੇ ਪਾਰ ਕਰ ਲਿਆ। ਉਹਦੀ ਮਾਲਕਣ ਕਹਿੰਦੀ, ਕਿਹੜਾ ਫਲਾਈਓਵਰ? ਕਹਿੰਦੀ, ਉਹੀ ਫਲਾਈਓਵਰ ਜਿਹੜਾ ਅੱਜ ਤੱਕ ਲਤੀਫ ਵੀ ਸਾਈਕਲ ਤੇ ਚੜ੍ਹ ਕੇ ਪਾਰ ਨਹੀਂ ਕਰ ਸਕਿਆ ਸੀ। ਲਤੀਫ ਨੂੰ ਮੈਂ ਕਹਿੰਦੀ ਸੀ ਕਿ ਤੂੰ ਸਾਈਕਲ ਤੇ ਚੜ੍ਹ ਕੇ ਫਲਾਈਓਵਰ ਪਾਰ ਕਰ, ਪਰ ਉਹ ਕਹਿੰਦਾ ਸੀ, ਨਹੀਂ ਨੁਸਰਤ, ਇਹ ਜਿਹੜਾ ਫਲਾਈਓਵਰ ਆ ਨਾ, ਇਹ ਸਾਈਕਲ ਤੇ ਚੜ੍ਹ ਕੇ ਕਦੇ ਵੀ ਪਾਰ ਨਹੀਂ ਹੋ ਸਕਦਾ। ਮੈਂ ਉਹਨੂੰ ਬਹੁਤ ਵਾਰ ਕਿਹਾ ਸੀ ਕਿ ਮੈਂ ਸਾਈਕਲ ਤੇ ਚੜ੍ਹ ਕੇ ਇਹ ਫਲਾਈਓਵਰ ਪਾਰ ਕਰਨਾ, ਪਰ ਉਹ ਮੈਨੂੰ ਰੋਕ ਦਿੰਦਾ ਸੀ। ਉਹ ਮੈਨੂੰ ਕਹਿੰਦਾ ਸੀ, ਨਹੀਂ, ਤੂੰ ਨਹੀਂ ਕਰ ਸਕਦੀ। ਤੇ ਅੱਜ ਮੈਨੂੰ ਅਹਿਸਾਸ ਹੋਇਆ ਵੀ ਲਤੀਫ ਦੇ ਨਾਲ ਰਹਿੰਦਿਆਂ ਜਿਹੜਾ ਫਲਾਈਓਵਰ ਮੈਂ ਕਦੇ ਸਾਈਕਲ ਤੇ ਚੜ੍ਹ ਕੇ ਪਾਰ ਨਹੀਂ ਕਰ ਸਕਦੀ ਸੀ, ਅੱਜ ਮੈਂ ਇਕੱਲੀ ਨੇ ਕਰ ਲਿਆ। ਤੇ ਮੈਨੂੰ ਇਸ ਗੱਲ ਦਾ ਭਰੋਸਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਫਲਾਈਓਵਰ ਆਉਣਗੇ, ਉਹ ਮੈਂ ਇਕੱਲੀ ਪਾਰ ਕਰ ਸਕਦੀ ਹਾਂ।
ਲਤੀਫ ਦੇ ਨਾਲ ਰਹਿ ਕੇ ਮੈਂ ਕੋਈ ਵੀ ਫਲਾਈਓਵਰ ਪਾਰ ਨਹੀਂ ਕਰ ਸਕਦੀ ਸੀ, ਪਰ ਮੈਨੂੰ ਆਪਣੇ ਆਪ ਤੇ ਇੰਨਾ ਭਰੋਸਾ ਕਿ ਮੈਂ ਇਕੱਲੀ ਫਲਾਈਓਵਰ ਪਾਰ ਕਰ ਸਕਦੀ ਹਾਂ। ਜੇ ਅਸੀਂ ਜ਼ਿੰਦਗੀ ਦੇ ਵਿੱਚ ਰਸਤਿਆਂ ਦੇ ਵਿੱਚ ਆਉਣ ਵਾਲੇ ਫਲਾਈਓਵਰ ਇਕੱਲੇ ਪਾਰ ਕਰ ਸਕਦੇ ਹਾਂ, ਤਾਂ ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੁੰਦੀ। ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਲਿਖੀ ਹੋਈ ਇਹ ਲਿਖਤ ਬਹੁਤ ਕੁਝ ਬਿਆਨ ਕਰਦੀ ਆ। ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ ਤੇ ਜਿਹੜੇ ਇਹ ਦੁੱਖ ਆ, ਇਹ ਫਲਾਈਓਵਰ ਦੀ ਤਰ੍ਹਾਂ ਹੀ ਹੁੰਦੇ ਆ। ਇਸ ਫਲਾਈਓਵਰ ਨੂੰ ਪਾਰ ਕਰਨ ਲਈ ਸਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ, ਸਾਨੂੰ ਆਪਣੇ ਤੇ ਇੰਨਾ ਕੁ ਆਪਣੇ ਪ੍ਰਤੀ ਪੋਜ਼ੀਟਿਵ ਹੋਣਾ ਚਾਹੀਦਾ ਕਿ ਅਸੀਂ ਇਸ ਦੁੱਖ ਦਾ, ਇਸ ਮੁਸੀਬਤ ਦਾ ਜਿਹੜਾ ਸਾਹਮਣਾ ਕਰ ਸਕਦੇ ਹਾਂ। ਬਹੁਤ ਸਾਰੀਆਂ ਔਰਤਾਂ ਬਹੁਤ ਕੁਝ ਕਰ ਸਕਦੀਆਂ ਨੇ, ਪਰ ਉਹ ਆਪਣੇ ਪਤੀ ਦੀ ਇਹ ਬੰਦਿਸ਼ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਪਤੀ ਅਕਸਰ ਔਰਤਾਂ ਨੂੰ, ਪਤਨੀਆਂ ਨੂੰ ਇਹੀ ਕਹਿੰਦੇ ਆ ਕਿ ਤੂੰ ਇਹ ਨਹੀਂ ਕਰ ਸਕਦੀ। ਸਾਰੇ ਨਹੀਂ, ਪਰ ਬਹੁਤ ਸਾਰੇ ਮਰਦ ਆਪਣੀਆਂ ਔਰਤਾਂ ਨੂੰ ਇਹੀ ਕਹਿੰਦੇ ਆ ਕਿ ਤੂੰ ਇਹ ਨਹੀਂ ਕਰ ਸਕਦੀ, ਜੇ ਮੈਂ ਨਹੀਂ ਕਰ ਸਕਦਾ ਤਾਂ ਤੂੰ ਵੀ ਨਹੀਂ ਕਰ ਸਕਦੀ। ਪਰ ਇਹ ਜ਼ਰੂਰੀ ਨਹੀਂ ਕਿ ਜੇ ਇੱਕ ਮਰਦ ਕੋਈ ਕੰਮ ਨਹੀਂ ਕਰ ਸਕਦਾ, ਉਹਨੂੰ ਔਰਤ ਵੀ ਨਹੀਂ ਕਰ ਸਕਦੀ। ਸਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ। ਅੱਜ ਕੱਲ੍ਹ ਔਰਤਾਂ ਕਿਸੇ ਮਰਦ ਨਾਲੋਂ ਘੱਟ ਨਹੀਂ ਤੇ ਇਹੋ ਜਿਹੇ ਲਤੀਫ ਜਿਹੇ ਲਾਈਫ ਪਾਰਟਨਰ ਦਾ ਹੋਣਾ, ਸ਼ੌਹਰ ਦਾ ਹੋਣਾ, ਸ਼ਾਇਦ ਨੁਸਰਤ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਨਾ ਦਿੰਦਾ। ਨੁਸਰਤ ਨੇ ਆਪਣੀ ਜ਼ਿੰਦਗੀ ਦੇ ਵਿੱਚ 10 ਸਾਲਾਂ ਤੋਂ ਲੈ ਕੇ 27 ਸਾਲ ਤੱਕ ਜੋ ਮੁਸੀਬਤਾਂ ਝੱਲੀਆਂ, ਸ਼ਾਇਦ ਕੋਈ ਵੀ ਔਰਤ ਨਹੀਂ ਝੱਲ ਸਕਦੀ। ਤੇ ਅੱਜ ਨੁਸਰਤ ਨੇ ਇਹ ਸਾਬਤ ਕਰਤਾ ਸੀ ਕਿ ਇੱਕ ਮਰਦ ਤੋਂ ਬਿਨਾਂ ਇੱਕ ਔਰਤ ਆ ਜਿਹੜੀ, ਉਹ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਕਿੰਨਾ ਵੱਡਾ ਵੀ ਫਲਾਈਓਵਰ ਕਿਉਂ ਨਾ ਹੋਵੇ, ਉਹ ਇਕੱਲੀ ਪਾਰ ਕਰ ਸਕਦੀ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਇਸ ਕਹਾਣੀ ਨੂੰ ਲਿਖਿਆ ਹੈ ਸਰਦਾਰ ਲਖਵਿੰਦਰ ਸਿੰਘ ਸੰਧੂ ਜੀ ਨੇ। ਸਰਦਾਰ ਲਖਵਿੰਦਰ ਸਿੰਘ ਸੰਧੂ ਜੀ ਦੀਆਂ ਹੋਰ ਬਹੁਤ ਸੋਹਣੀਆਂ ਲਿਖਤਾਂ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।